Hello guys, welcome back to GSB vlogger ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੇ ਨਵੇਂ ਵਲੋਗ ਦੇ ਵਿੱਚ। ਤੇ ਆਹ ਵੇਖੋ ਸਾਡੇ ਵਲੋਗਰ ਸਾਹਿਬ।
ਸਫਾਈ ਆ ਵੇਖੋ। ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ GSB vlogger channel ਦੇ ਵਿੱਚ। ਗਾਇਸ, ਅੱਜ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਸਫਾਈ ਦੀ, ਚੈੱਕ ਕਰ ਸਕਦੇ ਹੋ, ਕਿਉਂਕਿ ਕੱਲ੍ਹ ਸਮਾਗਮ, ਸਾਰਿਆਂ ਨੇ ਆਉਣਾ ਆ, ਤੁਹਾਨੂੰ ਅੱਗੇ ਵੀ ਦੱਸਿਆ ਸੀ। ਤੇ ਮੈਂ ਤੇ ਜਸ ਭਾਈ ਨੇ ਕੱਲ੍ਹ ਦਾ ਜਿਹੜਾ ਇਦਾਂ ਵਲੋਗ ਤੁਸੀਂ ਵੇਖ ਲਿਆ ਨਾ, ਐਡਮਿਸ਼ਨ ਅਸੀਂ ਕਰਾ ਲਿਆਂਦੀ ਦੋਵੇਂ ਜਾਣੇ ਜਾ ਕੇ, ਪਰ ਮੇਰੀ ਇਕੱਲੇ ਦੀ ਹੋਈ ਆ, ਕਿਤਾਬਾਂ ਵੀ ਲੈਂਦੀਆਂ, ਆਪਾਂ ਘੁੰਮ ਫਿਰ ਆਏ ਆ। ਉਹ ਵਲੋਗ ਚੈੱਕ ਕਰੋ ਪਹਿਲਾਂ ਜਾ ਕੇ ਤੇ ਸੇਵਾ ਕਰ ਲਈਏ ਪਹਿਲਾਂ, ਮੇਨ ਜਿਹੜਾ ਕੰਮ ਆ।
ਹਾਂਜੀ ਹਾਂਜੀ, ਸੇਵਾ ਚੱਲਣ ਡਈ ਪੂਰੀ ਫੁੱਲ ਖੁੱਲ ਗਿਆ। ਸਾਡੇ ਦਵਿੰਦਰ ਭਾਈ ਆਏ ਆ, ਆ ਵੀ ਭਾਈ ਆਏ ਆ, ਆ ਨੂਰ ਭਾਈ ਆਏ ਆ ਤੇ ਉਹ ਤੁਹਾਨੂੰ ਪਤਾ ਹੀ।
ਭਾਈ ਦੇ ਮਿਲਦੇ ਨਹੀਂ, ਕੀ ਗੱਲ ਭਾਈ ਤੇ ਬੈਟ ਬੈਟ ਬਾਲ ਇਹ ਖੇਡਦੇ ਭਾਈ ਹੁਣੀ।
ਭਾਜੀ ਭਾਜੀ ਭਾਜੀ।
ਆਓ ਭਰਾ, ਆਈਪੀਐਲ
ਪੂਰੀ ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲਣ ਡਈ ਆ ਵੇਖੋ। ਸਾਰੀਆਂ ਇੱਥੇ ਭਾਈ ਜੀ। ਗਾਇਸ, ਹੁਣ ਸਫਾਈ ਚੱਲ ਰਹੀ ਆ ਪੂਰੀ ਠੋਕ ਠੋਕ ਕੇ ਤੇ ਭੁੱਲਰ ਸਾਹਿਬ ਨੂੰ ਉੱਥੇ ਬੁਲਾ ਲਿਆ ਗਿਆ ਜੀ। ਪੇਸ਼ੀ ਹੋਈ ਭੁੱਲਰ ਸਾਹਿਬ ਦੀ ਤੇ ਇੱਧਰ ਪੂਰਾ ਕੰਮ ਚੱਲ ਰਿਹਾ ਵਾ ਤੇ ਤੁਹਾਨੂੰ ਮੈਂ ਵਿਖਾਉਣਾ ਕਮਰੇ ਕਿੱਦਾਂ ਦੇ ਹੋਏ ਆ ਵੇਖੋ।
ਗਾਇਸ, ਉਦੋਂ ਦੇ ਮੇਰੇ ਵੀਰ ਭਰਾ ਨੇ ਵਲੋਗ ਸ਼ੂਟ ਕਰਨੇ, ਮੈਂ ਕਿਹਾ ਚਲੋ ਹੁਣ ਆਪ ਵੀ ਕਰ ਲਈਏ ਥੋੜਾ ਜਿਹਾ ਵਲੋਗ ਸ਼ੂਟ ਤੇ ਚਲੀਏ ਗਾਇਸ, ਆਪਾਂ ਸਮਾਨ ਛੱਡ ਕੇ ਆਈਏ। ਸਮਾਨ ਨਹੀਂ ਰੇ ਗਾਂਧੀ ਆ, ਛੱਡ ਆਈਏ। ਏ ਸੋਹਣਿਆ, ਸਤਿ ਸ੍ਰੀ ਅਕਾਲ ਗਾਇਸ। ਜੇ ਕੋਈ ਜਰਮਾ, ਓਏ ਓਏ, ਚੱਲ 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 ਸਿੰਘ, ਮਿਹਨਤ ਤੁਹਾਡੀ ਸਫਲ ਹੁੰਦੀ, ਮੈਂ ਵਲੋਗ ਪਾਉਂਦਾ ਆ। ਚਲੋ ਚਲੀਏ ਗਾਇਸ ਘਰੇ। ਠੀਕ ਆ ਗਾਇਸ, ਹੁਣ ਆਪਾਂ ਰੇੜੀ ਲਾ ਦਈਏ ਤੇ ਰੇੜੀ ਲਾ ਕੇ ਹੁਣ ਆਪਾਂ ਚੱਲੇ ਆ ਘਰਾਂ ਨੂੰ।
ਮੈਂ ਕਹਿੰਦਾ ਪਈ ਅੱਜ।
ਮੰਮਾ, ਗਰਮੀ ਬੜੀ, ਨਹਾਉਣਾ ਤੇ ਆਪੇ ਪੈਣਾ ਆ।
ਨਹਾਤਾ ਹੈ ਬਾਈ, ਨਹਾਤਾ ਹੈ, ਲੱਗਣਾ ਤੇ ਉਹਨੇ ਫਿਰ ਵੀ ਸ਼ਦਾਈ ਆ।
ਆਹੋ, ਚਲੀਏ ਗਾਇਸ ਹੁਣ ਘਰੇ।
ਪਤਾ ਕਿਉਂ?
ਹੋਈ ਨਾ ਜਿਗਰਾ ਕਿੱਥੋਂ ਕੱਢਿਆ। ਗਾਇਸ, ਮੈਂ ਤੇ ਨੂਰ ਆ ਚੁੱਕੇ ਆ ਫਿਰ ਤੋਂ ਬਾਹਰ ਫਿਰਨ ਫੁਰਨ ਚੱਲੇ ਆ ਆਪਾਂ ਤੇ ਫਿਰ ਫੁਰ ਕੇ ਆਉਨੇ ਆ ਤੇ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਧੁੱਪ ਬੜੀ ਆ ਤਾਂ ਇਹਨੂੰ ਛਾਵੇਂ ਛਾਵੇਂ ਖੜਨਾ ਮੈਂ। ਗਾਇਸ, ਗਰਮੀ ਤੋਂ ਆ ਕੇ ਤੰਗ ਹੋ ਚੁੱਕੇ ਆ ਤੇ ਮੁੰਡੇ
ਪੀਣਾ ਮੈਂ, ਤੂੰ ਕਿਹੜੀ ਪੀਣੀ ਆ?
ਪਤਾ ਨਹੀਂ, ਲੀਚੀ ਲੂਚੀ ਆਈ।
ਲੀਚੀ ਮੈਂ ਥੋੜੀ ਜਿਹੀ।
ਤੇ ਗਾਇਸ, ਹੁਣ ਆਪਾਂ ਥੱਕ ਚੁੱਕੇ ਆ ਤੇ ਤੁਹਾਨੂੰ ਹੁਣ ਮਿਲਦੇ ਬਾਅਦ ਵਿੱਚ। ਐਂ ਗਰਮੀ ਪੂਰੀ ਆ ਭਾਈ, ਮੈਂ ਬਾਹਰ ਨਾ ਜਾਇਆ ਕਰੋ, ਬੜੀ ਗਰਮੀ। ਗਾਇਸ, ਨੂਰ ਤੇ ਚਲ ਗਿਆ ਆਪਣੇ ਘਰੇ ਤੇ ਉਦੋਂ ਵੇਖ ਲਓ ਗਾਇਸ ਕਿੰਨੀ ਧੁੱਪ ਸੀ ਤੇ ਹੁਣ ਕਿੰਨਾ ਗੰਦਾ ਮੌਸਮ ਹੋ ਚੁੱਕਾ, ਗੰਦਾ ਨਹੀਂ ਮਤਲਬ ਵਧੀਆ ਮੌਸਮ ਹੋ ਚੁੱਕਾ ਹੈ। ਤੇ ਅਲਰਟ ਮੈਂ ਨਿਊਜ਼ ਹੁਣੇ ਹੁਣੇ ਵੇਖੀ ਆ ਤੇ ਗੁਰਦਾਸਪੁਰ ਦਾ ਆਂਦੇ ਨੇਰੀ ਬੜੀ ਆਉਣੀ ਆ। ਮੈਂ ਕਿਹਾ ਚੱਲ ਕੱਪੜੇ ਕੁਪੜੇ ਲਾਹ ਲਈਏ ਭਰਾ ਕੋਠੇ ਤੋਂ ਤੇ ਫਿਰ ਚੱਲਦੇ ਗਾਇਸ ਥੱਲੇ। ਚਲੀਏ ਗਾਇਸ ਥੱਲੇ, ਆਪਣਾ ਕੰਮ ਜਿਹੜਾ ਮੇਨ ਕੱਪੜੇ ਲਾਉਣੇ ਉਹ ਤੇ ਲਾ ਤੇ, ਹੁਣ ਆਪਾਂ ਚੱਲਦੇ ਹਾਂ ਥੱਲੇ। ਗਾਇਸ, ਮੇਰਾ ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਸ਼ਾਮ ਦੇ ਮੈਨੂੰ ਜਿਹੜਾ ਕੰਮ ਆ ਮਿਲਿਆ ਉਹ ਕਰ ਆਈਏ, ਜੋ ਦੁੱਧ ਲੈ ਆਈਏ ਤੇ ਚਲੀਏ ਗਾਇਸ ਬਾਹਰ। ਏਸੀ ਆ ਜਾਊਗਾ ਏਸੀ।
ਗਾਇਸ, ਸਵੇਰੇ ਸਮਾਗਮ ਹੈ, ਚੈੱਕ ਕਰੋ, ਐ ਗਲੀ ਡੈਕੋਰੇਟ ਕਰਨ ਦੇ ਆ। ਸਵੇਰ ਤੱਕ ਐ ਗਲੀ ਵਧੀਆ ਡੈਕੋਰੇਟ ਹੋ ਜਾਣੀ ਆ। ਤੇ ਚੱਲਦੇ ਆ ਥੱਲੇ ਤੇ ਫਿਰ ਚਲੀਏ ਹੁਣ ਘੜੀ ਕੁ ਨੂੰ ਗੁਰਦੁਆਰੇ। ਗਾਇਸ, ਚੈੱਕ ਕਰੋ, ਕੱਲ ਦੀ ਤਿਆਰੀ ਫੁੱਲ ਫੁੱਲ ਚੱਲ ਪਈਆਂ ਐ। ਤੇ ਅੰਦਰ ਮੈਨੂੰ ਲੱਗਦਾ ਸਿੰਘ ਆਪਣੇ ਹੀ ਆ। ਜੀਓ ਸਿੰਘ, ਸੇਵਾ ਤੁਹਾਡੀ ਪ੍ਰਵਾਨ ਹੋ ਗਈ, ਵਲੋਗ 'ਚ ਪੈ ਗਈ ਆ ਪੂਰੀ ਪੂਰੀ। ਵਧੀਆ ਵਧੀਆ। ਸਿੰਘ, ਮੈਨੂੰ ਦੱਸ ਦੇਣਾ, ਬੱਤੀਆਂ ਜਗਾ ਦੇਣੀਆਂ ਸੀ ਭਰਾ। ਹਾਂਜੀ ਸਿੰਘ, ਗਾਇਸ ਹੁਣ ਆਪਾਂ, ਓਏ ਰੋਲਾ ਨਹੀਂ ਪਾਉਣਾ, ਮੈਂ ਚਪੇੜ ਮਾਰਨੀ।
_vloger ਜੀ ਗੁੱਸੇ ਹੋ ਗਏ।
ਹਾਂ, ਉਹ ਭਰਾ, ਇਹਨਾਂ ਨੇ ਮੇਰੇ ਭਰਾ ਤੇਰੀਆਂ ਚਪੇੜਾਂ
ਗਾਇਸ।
ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਖਤਰੇ ਆ। ਗਾਇਸ, ਹੁਣ ਆਪਾਂ ਸੁੱਖਾ ਸਿੰਘ ਕਰਾ ਲਿਆ, ਸੁੱਖਾ ਸਿੰਘ ਕਰਾ ਕੇ ਤੇ ਚੈੱਕ ਕਰੋ, ਪੂਰੀਆਂ ਤਿਆਰੀਆਂ ਸ਼ਿਆਰੀਆਂ ਹੁੰਦੀਆਂ ਰੋਜ਼ਾ ਜਾਣੇ ਸਿੰਘ। ਗਾਇਸ, ਚੈੱਕ ਕਰੋ, ਆਹ ਬੋਰਡ ਜਿਹਾ ਲਾਇਆ, ਮਤਲਬ ਆਹ ਬੂਹਾ ਜਿਹਾ ਲਾਤਾ ਆ। ਤੇ ਚੱਲਦੇ ਆ ਗਾਇਸ ਹੁਣ ਉੱਤੇ, ਚਲੀਏ ਗਾਇਸ, ਚਲੋ। ਹਾਂਜੀ ਦੋਸਤੋ, ਹੁਣ ਮੈਂ ਅੱਜ ਦਾ ਘਰ ਤੇ ਘਰ ਆ ਕੇ ਟੈਸਟ ਟੁਸਟ ਕਰਦਾ, ਧਰਨਾ ਲਾਉਣਾ ਪਹਿਲਾਂ ਤਾਂ ਪਹਿਲੀ ਗੱਲ। ਤੇ ਦੂਜੀ ਗੱਲ, ਕੱਲ ਦਾ ਜ਼ਰੂਰ ਸਾਰਿਆਂ ਨੇ ਵਲੋਗ ਵੇਖਣਾ। ਕੱਲ ਆਪਣੇ ਗੁਰਦੁਆਰੇ ਹੈਗਾ ਸਮਾਗਮ। ਤੇ ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰ ਦਿਓ ਗਾਇਸ। ਬਾਏ ਬਾਏ ਦੋਸਤੋ, ਬਾਏ ਬਾਏ।